ਰਾਜਵੀਰ ਜਵੰਦਾ ਪੰਜਾਬ ਦਾ ਉੱਘਾ ਗਾਇਕ, ਜਿਸ ਨੇ ਕਦੇ ਕੋਈ ਕੰਟਰੋਵਰਸੀ ਨਹੀਂ ਕੀਤੀ ਸੀ, ਕਦੇ ਕਿਸੇ ਗਾਇਕ ਨਾਲ ਕਦੇ ਕੋਈ ਮਾੜਾ ਗੀਤ ਨਹੀਂ ਸੀ ਗਾਇਆ, ਉਸ ਨੂੰ ਕੌਣ ਮਾਰਨਾ ਚਾਹੁੰਦਾ ਸੀ? ਕਿਹੜੇ ਉਹਦੇ ਅਜਿਹੇ ਦੋਸਤ ਜੋ ਬੁੱਕਲ ਦੇ ਸੱਪ ਬਣੇ ਬੈਠੇ ਸੀ, ਉਸ ਦੀ ਚੜ੍ਹਾਈ ਤੋਂ ਖਾਰ ਖਾਂਦੇ ਸੀ। ਸਿਆਣੇ ਕਹਿੰਦੇ ਨੇ ਕਿ ਜੇਕਰ ਦੋਸਤ ਹੀ ਦੁਸ਼ਮਣ ਬਣ ਜਾਵੇ ਤਾਂ ਸੱਪ ਦਾ ਡੰਗਿਆ ਤਾਂ ਬੰਦਾ ਬਚ ਸਕਦਾ, ਪਰ ਜੇ ਨਾਲ ਦਾ ਦੋਸਤ ਹੀ ਦੁਸ਼ਮਣ ਬਣ ਜਾਵੇ ਤਾਂ ਉਸ ਤੋਂ ਬਚਣਾ ਬੜਾ ਔਖਾ। ਰਾਜਵੀਰ ਜਵੰਦਾ ਇੱਕ ਪੱਗ ਵਾਲਾ, ਇੱਕ ਸਾਬਤ ਸੂਰਤ ਮੁੰਡਾ ਸੀ। ਉਸਨੇ ਕਦੇ ਅਜਿਹੀ ਸਸਤੀ ਲੋਕਪ੍ਰਿਯਤਾ ਦੇ ਲਈ ਨੰਗੇਜ ਦਾ ਸਹਾਰਾ ਨਹੀਂ ਲਿਆ, ਕਦੇ ਡਬਲ ਮੀਨਿੰਗ ਗੀਤ ਨਹੀਂ ਕੱਢੇ, ਕਦੇ ਕਿਸੇ ਨੂੰ ਗਾਲ ਦੁੱਪੜ ਨਹੀਂ ਕੱਢਿਆ ਤੇ ਨਾ ਹੀ ਕਿਸੇ ਲਈ ਮਾੜੀ ਸ਼ਬਦਾਵਲੀ ਵਰਤੀ। ਆਪਾਂ ਆਮ ਵੇਖਿਆ ਕਲਾਕਾਰਾਂ ਦੇ ਵਿੱਚ ਗਰੁੱਪਬਾਜ਼ੀ ਦਾ ਬੜੀ ਇੱਕ ਆਮ ਬਿਮਾਰੀ ਸੀ, ਪਰ ਰਾਜਵੀਰ ਜਵੰਦਾ ਇਸ ਗਰੁੱਪਬਾਜ਼ੀ ਤੋਂ ਹਮੇਸ਼ਾ ਦੂਰ ਹੀ ਰਹਿੰਦਾ ਸੀ। ਪਰਮਾਤਮਾ ਨੇ ਉਸ ਨੂੰ ਕਲਾ ਬਖਸ਼ੀ ਸੀ, ਉਹ ਆਪਣੀ ਮਿਹਨਤ ਨਾਲ ਉਸਨੇ ਬੜਾ ਨਾਮ ਕਮਾਇਆ ਤੇ ਬੜੀ ਜਲਦੀ ਹੀ ਬਾਕੀ ਕਲਾਕਾਰਾਂ ਨਾਲੋਂ ਅੱਗੇ ਆ ਗਿਆ। ਸਤਾਈ ਸਤੰਬਰ ਨੂੰ ਇੱਕ ਖਬਰ ਆਉਂਦੀ ਆ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋ ਜਾਂਦਾ। ਲੋਕ ਤਾਂ ਇਹ ਗੱਲ ਸੋਚਣ ਲੱਗਦੇ ਆ ਕਿ ਇਹ ਐਕਸੀਡੈਂਟ ਹੋਇਆ ਜਾਂ ਕਰਵਾਇਆ ਗਿਆ, ਪਰ ਰਾਜਵੀਰ ਜਵੰਦੇ ਦਾ ਪਰਿਵਾਰ ਰੱਬ ਅੱਗੇ ਉਸ ਦੀ ਸਿਹਤ ਨੂੰ ਲੈ ਕੇ ਅਰਦਾਸਾਂ ਬੇਨਤੀਆਂ ਕਰਨ ਲੱਗਦਾ ਕਿ ਪ੍ਰਮਾਤਮਾ ਉਸ ਨੂੰ ਤੰਦਰੁਸਤੀ ਬਖਸ਼ੇ ਤੇ ਉਸ ਦੀ ਜਾਨ ਬਚ ਸਕੇ। ਪਰ ਰਾਜਵੀਰ ਜਵੰਦੇ ਦਾ ਪਰਿਵਾਰ ਉਸੇ ਦਿਨ ਤੋਂ ਲੈ ਕੇ ਹਸਪਤਾਲ ਦੇ ਵਿੱਚ ਰਹਿੰਦਾ ਤਾਂ ਜੋ ਉਸ ਦੀ ਦੇਖਭਾਲ ਕੀਤੀ ਜਾ ਸਕੇ, ਉਸ ਦਾ ਧਿਆਨ ਰੱਖਿਆ ਜਾ ਸਕੇ। ਆਖਰ ਦੇ ਵਿੱਚ ਰਾਜਵੀਰ ਜਵੰਦਾ ਦਮ ਤੋੜ ਦਿੰਦਾ ਤੇ ਫਿਰ ਉਸ ਤੋਂ ਬਾਅਦ ਪਿੰਡ ਪੋਨਾ ਦੇ ਵਿੱਚ ਉਸ ਦਾ ਅੰਤਿਮ ਸੰਸਕਾਰ ਹੁੰਦਾ। ਫਿਰ ਅਸਥੀਆਂ ਜਲ ਪ੍ਰਵਾਹ ਕਰਦੇ ਆ ਤੇ ਬਾਅਦ ਦੇ ਵਿੱਚ ਜਦੋਂ ਉਸ ਦੀ ਅੰਤਿਮ ਅਰਦਾਸ, ਉਸ ਦਾ ਭੋਗ ਹੁੰਦਾ ਤਾਂ ਬੜੇ ਕਲਾਕਾਰ ਉੱਥੇ ਪਹੁੰਚਦੇ ਆ, ਸਾਰਾ ਪਿੰਡ, ਆਸ-ਪਾਸ ਦੇ ਪਿੰਡ ਵੀ ਉੱਥੇ ਪਹੁੰਚਦੇ ਆ, ਵੱਡੇ ਵੱਡੇ ਪੋਲੀਟੀਸ਼ਨ, ਲੀਡਰ ਤੇ ਸੈਲੀਬ੍ਰਿਟੀ ਪਹੁੰਚਦੇ ਆ, ਉਸ ਨੂੰ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦਿੰਦੇ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਪਰਮਾਤਮਾ ਇਹਨਾਂ ਨੂੰ ਹੌਸਲਾ ਦੇਵੇ, ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਉਸ ਤੋਂ ਬਾਅਦ ਕਈ ਲੋਕ ਇਹ ਸਵਾਲ ਉੱਠਣੇ ਸ਼ੁਰੂ ਹੋ ਗਏ, ਕਈ ਲੋਕ ਗੱਲਾਂ ਵੀ ਕਰਨ ਲੱਗੇ ਤੇ ਸੋਚਣ ਦੇ ਮਜਬੂਰ ਹੋ ਗਏ ਕਿ ਇਹ ਐਕਸੀਡੈਂਟ ਹੋਇਆ ਕਿ ਕਰਵਾਇਆ ਗਿਆ। ਤੇ ਦੂਜੇ ਪਾਸੇ ਕਈ ਲੋਕ ਜਿਹੜੇ ਕਿ ਇਹ ਗੱਲ ਦੂਜੇ ਪਾਸੇ ਧੱਕਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਇਹ ਅਵਾਰਾ ਪਸ਼ੂਆਂ ਕਰਕੇ ਹੋਇਆ, ਇਹ ਗਾਵਾਂ ਕਰਕੇ ਹੋਇਆ। ਇਹ ਗਾਵਾਂ ਜਿਹੜੀਆਂ ਖੁੱਲੀਆਂ ਫਿਰਦੀਆਂ, ਕਈ ਇਹਨਾਂ ਨੂੰ ਮਾਤਾਵਾਂ ਮੰਨਦੇ ਆ। ਇਸ ਗੱਲ ਨੂੰ ਫੁੱਟ ਪਾਉਣ ਦੇ ਲਈ, ਧਰਮਾਂ ਦੇ ਵਿੱਚ ਵੰਡਣ ਦੇ ਲਈ ਕਿ ਇਹਨਾਂ ਅਵਾਰਾ ਪਸ਼ੂਆਂ ਕਰਕੇ ਰਾਜਵੀਰ ਜਵੰਦੇ ਦੀ ਜਾਨ ਗਈ, ਤੇ ਦੂਜੇ ਪਾਸੇ ਇਸ ਦਾ ਕਾਰਨ ਕੋਈ ਨਹੀਂ ਸੀ ਲੱਭ ਰਿਹਾ। ਤੇ ਬਾਅਦ ਦੇ ਵਿੱਚ ਇੱਕ ਰਾਈਡਰ ਦੋਸਤ ਸਾਹਮਣੇ ਆਇਆ ਤੇ ਉਸਨੇ ਦੱਸਿਆ ਕਿ ਭਾਈ ਮੈਨੂੰ ਸਾਰਾ ਪਤਾ ਸੀ, ਮੈਨੂੰ ਤਾਂ ਕਲਾਕਾਰਾਂ ਨੇ ਮੂਹਰੇ ਨਹੀਂ ਆਉਣ ਦਿੱਤਾ। ਉਸਨੇ ਦੱਸਿਆ ਕਿ ਹਸਪਤਾਲਾਂ ਦੀ ਲਾਪਰਵਾਹੀ ਕਾਰਨ ਰਾਜਵੀਰ, ਇੱਕ ਡਾਕਟਰ ਸੀ ਜਿਹੜਾ ਕਹਿੰਦਾ ਸੀ ਕਿ ਮੈਂ ਰਾਜਵੀਰ ਜਵੰਦੇ ਦਾ ਦੋਸਤ ਹਾਂ, ਉਸਨੇ ਰਾਜਵੀਰ ਜਵੰਦੇ ਨੂੰ ਹੱਥ ਤੱਕ ਨਹੀਂ ਪਾਇਆ, ਇਸ ਕਰਕੇ ਰਾਜਵੀਰ ਜਵੰਦੇ ਦੀ ਜਾਨ ਚਲੀ ਗਈ, ਉਹ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਆਖਿਰਕਾਰ ਇਹ ਹੁਣ ਪਤਾ ਲੱਗਦਾ ਕਿ ਪੈਸਾ ਕਿੱਡੀ ਵੱਡੀ ਚੀਜ਼ ਆ। ਪੈਸਾ ਨਾ ਜਮ੍ਹਾਂ ਕਰਾਉਣ ਕਰਕੇ ਹਸਪਤਾਲਾਂ ਦੇ ਡਾਕਟਰਾਂ ਨੇ ਰਾਜਵੀਰ ਜਵੰਦੇ ਨੂੰ ਹੱਥ ਤੱਕ ਨਹੀਂ ਪਾਇਆ, ਮੁੱਢਲੀ ਸਹਾਇਤਾ ਨਹੀਂ ਦਿੱਤੀ, ਜਿਸ ਕਰਕੇ ਉਸ ਦੀ ਜਾਨ ਚਲੀ ਗਈ।